ਸਤਿ ਸ਼੍ਰੀ ਅਕਾਲ ਜੀ ਸਾਰੇ ਜਿੰਨੇ ਵੀ ਪ੍ਰੋਗਰਾਮ ਦੇ ਨਾਲ ਜੁੜੇ ਹੋਏ ਨੇ, ਸੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਤੁਸੀਂ ਜਾਣਦੇ ਹੋ, ਵਿਜ਼ਨ ਪੰਜਾਬ ਟੀਵੀ ਰੇਡੀਓ ਇੰਤਜ਼ਾਰ, Vision 24 ਜਿਹੜਾ YouTube live ਦੇ ਉੱਤੇ ਆਪਾਂ ਜੁੜਦੇ ਹਾਂ। ਬੜੀ ਸ਼ਾਰਟ ਦੇ ਵਿੱਚ ਅਸੀਂ ਸੋਚਿਆ ਕਿ ਤੁਹਾਡੇ ਤੱਕ ਇਨਫੋਰਮੇਸ਼ਨ ਪਹੁੰਚਾ ਦਈਏ। ਕੱਲ੍ਹ ਸਵੇਰੇ ਪੀਅਰਸਨ ਏਅਰਪੋਰਟ, ਜਿਹੜਾ ਟੋਰਾਂਟੋ ਦਾ ਏਅਰਪੋਰਟ ਵੱਜਦਾ, ਉੱਥੇ ਗੋਲੀਬਾਰੀ ਦੀ ਘਟਨਾ ਹੋਈ ਆ। ਲੋਕਾਂ ਨੇ ਵੀਡੀਓਜ਼ ਪਾਤੀਆਂ ਪਰ ਡਿਟੇਲ ਜਿਹੜੀ ਆ ਉਹ ਬਾਹਲੀ ਨਹੀਂ ਪਾਈ। ਸੋ ਜੌਹਲ ਸਾਹਿਬ, ਮੈਂ ਚਾਹੁੰਦਾ ਕਿ ਤਿੰਨ ਖਬਰਾਂ ਆ, ਇਹ ਪਹਿਲੀ ਖਬਰ ਇਹ ਆ ਕਿ ਆਪਾਂ ਜਿਹੜੀ ਆ ਕਿ ਉਹ ਡਿਟੇਲ ਸਾਂਝੀ ਕਰ ਦਈਏ ਪਰਿਵਾਰਾਂ ਨਾਲ, ਐਕਚੁਅਲ ਹੋਇਆ ਕੀ ਉੱਥੇ?
ਮੰਗੇ ਭਾਜੀ, ਪਹਿਲਾਂ ਤੇ ਆਪ ਜੀ ਨੂੰ ਤੇ ਜਿੰਨੇ ਵੀ ਭੈਣ ਭਰਾ ਇਸ ਵੇਲੇ ਸਾਡੇ ਨਾਲ ਜੁੜੇ ਹੋਏ ਆ, ਉਹਨਾਂ ਸਾਰਿਆਂ ਨੂੰ ਜੀ ਸਾਡੀ ਪੂਰੀ ਟੀਮ ਵੱਲੋਂ, ਯਾਨੀ ਕਿ Vision 24 ਵੱਲੋਂ ਸਤਿ ਸ੍ਰੀ ਅਕਾਲ। ਮੰਗੇ ਭਾ, ਦਰਅਸਲ ਇਹ ਕੱਲ੍ਹ ਦੀ ਖਬਰ ਜਿਹੜੀ ਆ ਜੀ ਸੁਰਖੀਆਂ ਦੇ ਵਿੱਚ ਬਣੀ ਹੋਈ ਆ ਕਿ ਟੋਰਾਂਟੋ ਏਅਰਪੋਰਟ ਤੇ ਜੋ ਕੁਝ ਵਾਪਰਿਆ, ਵੀਡੀਓ ਬਹੁਤ ਛੇਤੀ ਲੋਕੀ ਚੱਕ ਚੱਕ ਕੇ ਪਾਉਂਦੇ ਆ, ਪਰ ਉੱਥੇ ਹੋਇਆ ਕੀ ਆ?
ਹੂੰ ਹੂੰ
ਮੰਗੇ ਭਾ, ਕੱਲ੍ਹ ਸਵੇਰੇ 6:40 ਮਿੰਟ ਤੇ ਪੀਲ ਪੁਲਿਸ ਨੂੰ ਕਾਲ ਆਉਂਦੀ ਆ ਕਿ ਟਰਮੀਨਲ 1 ਡਿਪਾਰਚਰ ਦੇ ਬਾਹਰ ਦੋ ਜਾਣੇ ਆਪਸ ਵਿੱਚ ਹੀ ਖੈਬੜ ਰਹੇ ਨੇ, ਤੇ ਦੋ ਜਾਣਿਆਂ ਦੀ ਜਿਹੜੀ ਲੜਾਈ ਹੋ ਰਹੀ ਸੀ ਤਾਂ ਤੀਜੇ ਬੰਦੇ ਦੀ ਜਿਹੜੀ ਐਂਟਰੀ ਹੁੰਦੀ ਉਹ ਇੱਕ ਸਿਕਿਉਰਿਟੀ ਗਾਰਡ ਦੀ ਐਂਟਰੀ ਹੁੰਦੀ ਆ।
ਹੂੰ ਹੂੰ ਲੜ ਪਏ। ਹਾਂਜੀ। ਹੂੰ ਹੂੰ
ਤੇ ਸਿਕਿਉਰਿਟੀ ਗਾਰਡ ਜਦੋਂ ਉਹਨਾਂ ਦੇ ਕੋਲ ਜਾਂਦਾ ਤਾਂ ਉਹਨਾਂ ਨੂੰ ਕਹਿੰਦਾ, ਭਾਈ ਤੁਸੀਂ ਲੜਦੇ ਕਿਉਂ ਆ, ਕਾਹਤੇ ਲੜ ਰਹੇ ਹੋ, ਦੱਸੋ। ਉਹ ਤੂੰ ਤੂੰ ਮੈਂ ਮੈਂ ਇੰਨੀ ਕੁ ਵੱਧ ਜਾਂਦੀ ਆ ਕਿ ਉਹ ਹਟਣ ਦਾ ਨਾਂ ਨਹੀਂ ਲੈ ਰਹੇ, ਤੇ ਇੱਕ ਦੂਜੇ ਨੂੰ ਜਦੋਂ ਇਹਨਾਂ ਖਿੱਚੋ ਧੂਈ ਥੋੜ੍ਹੀ ਵੱਧ ਜਾਂਦੀ ਆ, ਤੇ ਵਧਣ ਦੇ ਨਾਲ ਹੀ ਜਿਹੜੇ ਬੰਦੇ ਨੇ ਪੀਲ ਨੂੰ ਕਾਲ ਕੀਤੀ ਸੀ ਉਹ ਪੀਲ ਨੂੰ ਇਹੀ ਫੇਰ ਦੱਸਦਾ ਕਿ ਭਾਈ ਗੱਲਬਾਤ ਇਹਨਾਂ ਦੀ ਜ਼ਿਆਦਾ ਵਧੀ ਹੋਈ ਆ ਤੇ ਤੁਸੀਂ ਕੋਸ਼ਿਸ਼ ਕਰੋ ਕਿ ਆਓ ਤਾਂ ਇਹਨਾਂ ਦਾ ਕੁਝ ਨਾ ਕੁਝ ਕਰੋ।
ਜ਼ਿਆਦਾ ਹੋ ਗਿਆ।
ਪਰ ਮੈਂ ਇੱਥੇ ਥੋੜ੍ਹੀ ਜਿਹਾ ਇੱਕ ਕਲੀਅਰ ਕਰ ਦੇਵਾਂ ਕਿ ਕੋਈ ਵੀ ਟਰਮੀਨਲ ਆ ਜਿਹੜਾ ਟਰਮੀਨਲ 1 ਆ, 2 ਆ, 3 ਆ, ਤੇ ਇਸ ਵੇਲੇ 2 ਤਾਂ ਹੈ ਨਹੀਂ ਗਾ, ਟਰਮੀਨਲ 1 ਤੇ 3 ਨੇ ਆਪਣੇ। 1 ਟਰਮੀਨਲ ਤੇ ਪੁਲਿਸ ਤਕਰੀਬਨ ਤਕਰੀਬਨ 90% ਉੱਥੇ ਹੁੰਦੀ ਆ, ਪਰ ਸਵੇਰਾ ਸਵੇਰਾ ਹੋਣ ਕਰਕੇ 6 ਵਜੇ ਸ਼ਿਫਟ ਚੇਂਜ ਹੁੰਦੀ ਆ।
ਹਾਂਜੀ। ਓਕੇ।
ਪੁਲਿਸ ਅਫਸਰਾਂ ਦੀ ਜਿਹੜੀ ਸ਼ਿਫਟ ਹੁੰਦੀ ਆ ਉਹ 12 ਘੰਟਿਆਂ ਦੀ ਹੁੰਦੀ ਮੰਗੇ ਭਾ, ਤੇ ਜਦੋਂ ਸ਼ਿਫਟ ਚੇਂਜ ਹੁੰਦੀ ਆ ਕਈ ਵਾਰੀ ਪੁਲਿਸ ਵਾਲੇ 5-7 ਮਿੰਟ ਇੱਧਰ ਉੱਧਰ, ਬੰਦਾ ਵਾਸ਼ਰੂਮ ਜਾਂਦਾ ਜਾਂ ਕੌਫੀ ਲੈਂਦਾ, ਤੇ ਪੁਲਿਸ ਥੋੜ੍ਹੀ ਜਿਹੀ ਘੱਟ ਸੀ ਉਸ ਵੇਲੇ ਉੱਤੇ।
ਹੂੰ ਹੂੰ
ਪਰ ਜਿਉਂ ਹੀ ਪੁਲਿਸ ਆਉਂਦੀ ਆ ਤੇ ਵੀ ਪੁਲਿਸ ਵਾਲੇ ਨੇ ਵੀ ਕਦੀ ਸੁਪਨੇ 'ਚ ਵੀ ਨਹੀਂ ਸੋਚਿਆ ਹੋਣਾ ਕਿ ਇੱਕ ਏਅਰਪੋਰਟ ਜਿੱਥੇ ਡਿਪਾਰਚਰ ਤੇ ਲੋਕ ਜਾਂ ਛੱਡਣ ਆਉਂਦੇ ਆ ਜਾਂ ਲੈਣ ਆਉਂਦੇ ਆ, ਕਿ ਉੱਥੇ ਬੰਦਾ ਗੰਨ ਲੈ ਕੇ ਫਿਰਦਾ ਹੋਵੇਗਾ।
ਹੂੰ ਹੂੰ
ਤੇ ਇੰਨੀ ਗੱਲਬਾਤ ਤੋਂ ਬਾਅਦ ਜੀ ਜਿਹੜੇ ਜਦੋਂ ਪੁਲਿਸ ਨੂੰ ਦੇਖਦੇ ਆ ਤਾਂ ਮੂਹਰਿਓਂ ਸ਼ੂਟ ਕਰ ਦਿੱਤਾ ਜਾਂਦਾ।
ਨਹੀਂ, ਗੰਨ ਜਿਹੜੀ ਗੱਡੀਆਂ ਦੋਨੇ ਆਪਸ ਵਿੱਚ ਬਹਿਸ ਦੀਆਂ ਸੀਆਂ, ਉਹਨਾਂ ਦੇ ਵਿੱਚੋਂ ਇੱਕ ਬੰਦਾ ਗੰਨ ਲੈ ਕੇ ਥੱਲੇ ਉਤਰਿਆ ਆ ਦੂਜੀ ਗੱਡੀ ਵੱਲ ਨੂੰ, ਤੇ ਪੁਲਿਸ ਨੇ ਇਹ ਗੋਲੀ ਉਹਦੇ ਪੁਲਿਸ ਨੇ ਮਾਰੀ ਹੈ ਫਿਰ?
ਉਹਨਾਂ ਚੋਂ ਇੱਕ ਕੋਲ ਦੂਜੀ ਗੱਡੀ ਵੱਲ ਨੂੰ। ਪਹਿਲਾਂ ਉਹਨੇ ਗੋਲੀ ਚਲਾਈ ਹੈ ਜੀ, ਵੈਸੇ ਚਲਾਤੀ, ਪਰ ਹੁਣ ਸੁਰਖੀਆਂ 'ਚ ਇਹ ਆ ਰਿਹਾ ਕਿ ਉਹਨੇ ਪੁਲਿਸ ਤੇ ਗੋਲੀ ਚਲਾਈ ਆ।
ਉਹਨੇ ਗੋਲੀ ਪੁਲਿਸ ਤੇ ਚਲਾਤੀ। ਓਕੇ।
ਉਸ ਤੋਂ ਬਾਅਦ ਮੰਗੇ ਪਾ ਕਿ ਪੁਲਿਸ ਜਦੋਂ ਫਿਰ ਗੋਲੀ ਦੀ ਬਾਰੀ ਦੀ ਕੋਈ ਘਟਨਾ ਵਾਪਰਦੀ ਆ ਤਾਂ you know ਕਿ ਪੁਲਿਸ ਕਿੱਦਾਂ ਐਕਟਿਵ ਹੁੰਦੀ ਹੈ ਇੱਕ ਸੈਕਿੰਡ ਦੇ ਵਿੱਚ, ਉਹ ਫਿਰ ਹਾਲਾ ਲਾਲਾ ਪੂਰੀ ਹੁੰਦੀ ਆ। ਤੇ ਉਸ ਤੋਂ ਬਾਅਦ ਪੀਲ ਪੁਲਿਸ ਵੱਲੋਂ ਸ਼ੂਟ ਕਰਕੇ 30 ਸਾਲਾਂ ਦਾ ਵਿਅਕਤੀ ਜਿਹੜਾ ਆ ਉਹਦੇ ਗੋਲੀ ਲੱਗ ਜਾਂਦੀ ਆ ਜੀ ਉਸੇ ਵੇਲੇ, ਤੇ ਪੀਲ ਪੁਲਿਸ ਫਿਰ ਉਹਨੂੰ ਲੈ ਕੇ ਜਾਂਦੀ ਆ ਹਸਪੀਟਲ।
ਹਸਪੀਟਲ ਜਾਂਦਾ ਜਾਂਦਾ ਜਿਹੜੀ ਉਹਦੀ ਜੀ ਜਾਨ ਚਲੀ ਜਾਂਦੀ ਆ। ਪਰ ਮੈਂ ਇੱਥੇ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਕਿ ਦੁਨੀਆ ਇਸ ਵੇਲੇ ਮੰਗੇ ਭਾ ਇੰਨੀ ਕੁ ਜ਼ਿਆਦਾ ਡਿਪਰੈਸ਼ਨ ਵੱਲ ਨੂੰ ਤੁਰੀ ਹੋਈ ਆ, ਮਾੜੀ ਮਾੜੀ ਗੱਲ ਤੋਂ ਲੜਾਈਆਂ, ਮਾੜੀ ਮਾੜੀ ਗੱਲ ਲੜਾਈ। ਹੁਣ ਵੱਧ ਤੋਂ ਵੱਧ ਕਿਹੜੀ ਆ ਜੀ? ਪਾਰਕਿੰਗ ਲੈ ਨੂੰ, ਇੱਥੇ ਮੈਂ ਗੱਡੀ ਲਾਉਣੀ ਸੀ, ਤੂੰ ਕਿਉਂ ਪਹਿਲਾਂ ਲਾ ਲਈ ਆ? ਤੇ ਉਹ ਪਾਰਕਿੰਗ ਦੀ ਛੋਟੀ ਜਿਹੀ ਲੜਾਈ, ਇਸ ਦੇ ਵਿੱਚ ਇੱਕ ਬੰਦੇ 30 ਸਾਲ ਦੀ ਜਿਹੜੀ ਆ ਜਾਨ ਚਲੀ ਗਈ ਆ। ਪਰ ਇੱਥੇ ਹੀ ਮੈਂ ਇਹ ਕਹਿ ਦਿੰਦਾ, ਏਅਰਪੋਰਟ ਤੇ ਜੇ ਤੁਸੀਂ ਨਾਰਮਲ ਜਾਂਦੇ ਆ ਭਾਈ, ਜੇ ਤੁਸੀਂ ਉੱਥੇ ਜਾਂਦੇ ਆ ਕਿਸੇ ਨੂੰ ਲਾਹੁਣ ਜਾਂ ਵਾਪਸ, ਤੇ ਰਿਵਾਲਵਰ ਦਾ ਉੱਥੇ ਕੀ ਕੰਮ ਆ?
ਯਾ ਤੇ ਨਾਲ ਹੀ ਦੂਜੀ ਖਬਰ ਜਿਹੜੀ ਆ ਉੱਤੇ ਵੀ ਝਾਤ ਪਾ ਦਈਏ ਕਿ ਇੱਕ ਸਾਡੀ ਬੱਚੀ ਇੱਥੇ ਕਹਿੰਦੇ ਵੀ ਉਹ ਵਾਕ ਕਰ ਰਹੀ ਜਾ ਰਹੀ ਸੀ ਜਾਂ ਕੰਮ ਤੋਂ ਆ ਰਹੀ ਸੀ, ਜਾ ਰਹੀ ਸੀ ਜਾਂ ਜੋ ਵੀ ਸਕੂਲ ਕਾਲਜ ਦੇ ਲਈ, ਗੋਲੀ ਪਤਾ ਨਹੀਂ ਕਿੱਧਰੋਂ ਆਈ ਆ ਤੇ ਉਹ ਗੋਲੀ ਜਿਹੜੀ ਆ ਜੀ ਤੇ ਉਹਦਾ ਨਾਂ ਲਿਖਿਆ ਸੀਗਾ, ਉਹਦੇ ਗੋਲੀ ਜਾ ਕੇ ਵੱਜੀ। ਉਹਦੇ ਬਾਰੇ ਵੀ ਕੋਈ ਸਾਂਝ ਪਾਓ ਜੀ।
ਇਹ ਬੱਚੀ ਜੀ ਸਰੀ ਤੋਂ ਆ, ਹਰਸਿਮਰਤ ਰੰਧਾਵਾ ਇਹਨਾਂ ਦਾ ਨਾਮ ਆ ਮੰਗੇ ਭਾ, ਤੇ ਪਿੱਛੋਂ ਖਡੂਰ ਸਾਹਿਬ ਦੇ ਇਲਾਕੇ ਤੋਂ ਆ। ਇਹ ਮੰਗੇ ਭਾ ਗੱਲ ਫਿਰ ਇੱਥੇ ਆਉਂਦੀ ਆ ਕਿ ਕੈਨੇਡਾ ਦੇ ਵਿੱਚ ਗੋਲੀਬਾਰੀ ਦੀਆਂ ਘਟਨਾਵਾਂ ਇੰਨੀਆਂ ਕੁ ਵੱਧ ਚੁੱਕੀਆਂ ਆ, ਜਿੰਨਾ ਝੂਠ ਬੋਲੋ। ਇੱਕ ਆਮ ਬੱਚੀ ਜਿਹੜੀ ਆ ਰੋਡ ਤੇ ਤੁਰੀ ਜਾ ਰਹੀ ਆ, ਗੋਲੀ ਕਿੱਧਰੋਂ ਆਈ ਤਾਂ ਉਸ ਬੱਚੀ ਦੇ ਆ ਕੇ ਵੱਜਦੀ ਆ, ਤੇ ਉਸ ਗੋਲੀਬਾਰੀ ਦੇ ਵਿੱਚ ਇਸ ਬੱਚੀ ਦੀ ਜਾਨ ਚਲੀ ਗਈ ਆ। ਪਰ ਇੱਥੇ ਮੈਂ ਥੋੜ੍ਹੀ ਜਿਹੀ ਅਪਡੇਟ ਭੈਣ ਭਰਾਵਾਂ ਨੂੰ ਕਰ ਦੇਵਾਂ ਕਿ 25 ਤਰੀਕ, ਅਪ੍ਰੈਲ ਦੀ 25 ਤਰੀਕ ਨੂੰ ਇਸ ਬੱਚੀ ਦਾ ਜਿਹੜੀ ਆ, ਹਾਂਜੀ, ਅੱਜ ਜਿਹੜੀ ਆ ਜੀ ਇਸ ਬਾਡੀ ਜਿਹੜੀ ਇਹਦੀ ਆ ਦਿੱਲੀ ਏਅਰਪੋਰਟ ਤੇ ਪਹੁੰਚਣੀ ਆ, ਤੇ ਨਾਲ ਹੀ ਫਿਰ ਉੱਥੋਂ ਅੰਮ੍ਰਿਤਸਰ ਤੇ ਅੰਮ੍ਰਿਤਸਰ ਤੋਂ ਇਹਦੇ ਘਰਦਿਆਂ ਨੂੰ ਅੱਜ ਇਹਦੀ ਬਾਡੀ ਜਿਹੜੀ ਆ ਜੀ ਮਿਲ ਜਾਣੀ ਆ ਅੱਜ ਰਾਤ ਨੂੰ, ਹੁਣ ਤੋਂ ਕੁਝ ਘੰਟੇ ਪਹਿਲਾਂ ਆਪਣੇ ਟਾਈਮ ਉੱਤੇ ਹੋ ਰਿਹਾ।
ਅੱਜ 25
ਪਰ ਮੈਂ ਇੱਥੇ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਕਿ ਮੰਗੇ ਭਾ, ਅੱਜ ਕੱਲ੍ਹ ਜਦੋਂ ਤੁਸੀਂ ਘਰਾਂ ਤੋਂ ਬਾਹਰ ਜਾਂਦੇ ਆ ਭਾਈ, ਥੋੜ੍ਹਾ ਜਿਹਾ ਆਪਣਾ ਖਿਆਲ ਆਪ ਹੀ ਰੱਖਿਆ ਕਰੋ, ਨਹੀਂ ਤਾਂ ਜਿਹੜੀਆਂ ਇਹ ਘਟਨਾਵਾਂ ਆ ਇਹ ਪਤਾ ਨਹੀਂ ਜੀ ਆਉਣ ਵਾਲੇ ਦਿਨਾਂ ਦੇ ਵਿੱਚ ਕਿਹੜਾ ਰੂਪ ਅਖਤਿਆਰ ਕਰਨਗੀਆਂ। ਜੇ ਹੁਣ ਕਿਸੇ ਨੂੰ ਕਿਹਾ ਹੀ ਕੁਛ ਨਹੀਂਗਾ ਮੰਗੇ ਭਾ, ਆਪਾਂ ਰੋਡ ਤੇ ਜਾ ਰਹੇ ਹਾਂ ਤੇ ਦੂਜੇ ਬੰਨੇ ਗੋਲੀ ਆ ਕੇ ਠਾਹ ਕਰਦੀ ਵੱਜਦੀ, ਜਿਸ ਤਰ੍ਹਾਂ ਇਹ ਬੱਚੀ ਹਰਸਿਮਰਤ ਰੰਧਾਵਾ ਦੀ ਜਿਹੜੀ ਹੈ ਜੀ ਜਾਨ ਚਲੀ ਗਈ ਆ। ਇੱਕ ਚੰਗੇ ਭਵਿੱਖ ਦੇ ਲਈ ਕੈਨੇਡਾ ਦੇ ਵਿੱਚ ਆਈ, ਅਜੇ ਜ਼ਿੰਦਗੀ ਦੀ ਸ਼ੁਰੂਆਤ ਵੀ ਨਹੀਂ ਹੋਈ ਤੇ ਪਰਮਾਤਮਾ ਨੇ ਇਹਨੂੰ ਆਪਣੇ ਕੋਲ ਬੁਲਾ ਲਿਆ ਆ।
ਤੇ ਤੀਜੀ ਖਬਰ ਜਿਹੜੀ ਆਖਰੀ ਖਬਰ ਆ ਜੀ, ਉਹ ਜੀ ਆ ਧਰਮਾ ਡਾਕੂ। ਧਰਮਾ ਡਾਕੂ ਕਹਿੰਦੇ ਫਰਾਰ ਹੋ ਗਿਆ ਤੇ ਉੱਤੇ ਇਨਾਮ ਰੱਖਿਆ ਜੀ 50,000 ਦਾ।
ਹਾਂਜੀ
ਸੋ ਮਜ਼ਾਕ ਨੂੰ ਛੱਡ ਕੇ ਪਰ ਉਹਦੀ ਵੀ ਆਪਾਂ ਜਿਹੜੀ ਜਾਣਕਾਰੀ ਲੈਂਦੇ ਆ ਜੌਹਲ ਸਾਹਿਬ ਤੋਂ।
ਮੰਗੇ ਭਾ, ਇਹ ਮੁੰਡਾ ਜਿਹੜਾ ਧਰਮਾ ਆ, ਮੈਂ ਥੋੜ੍ਹਾ ਜਿਹਾ ਪਿਛੋਕੜ ਦੇ ਵਿੱਚ ਜਾਂਦਾ। ਇਹ ਬੱਚਾ ਜਿਹੜਾ, ਇਹਦਾ ਜਿਹੜਾ ਇੰਡੀਆ ਦਾ ਰੈਕੋਰਡ ਇੱਕ ਟਾਈਮ ਬਹੁਤ ਮਾੜਾ ਸੀ, ਪਰ ਉੱਥੋਂ ਆਪਣੇ ਆਪ ਨੂੰ ਸੰਭਾਲਦਾ, ਆਪਣੇ ਆਪ ਨੂੰ ਇੱਕ ਚੰਗੇ ਬੰਨੇ ਲਿਜਾਂਦਾ ਲਿਜਾਂਦਾ ਇਹ ਬੱਚਾ ਕੈਨੇਡਾ ਦੀ ਧਰਤੀ ਤੇ ਆਉਂਦਾ। ਕੈਨੇਡਾ ਦੀ ਧਰਤੀ ਤੋਂ ਆਉਣ ਤੋਂ ਬਾਅਦ ਆਪਣੇ ਆਪ ਨੂੰ ਬਿਲਕੁਲ ਬਦਲ ਲੈਂਦਾ, ਬਦਲ ਕੇ ਇੱਕ ਚੰਗੀ ਜ਼ਿੰਦਗੀ ਜਿਊਣ ਲੱਗ ਪੈਂਦਾ ਆ। ਚੰਗੀ ਜ਼ਿੰਦਗੀ ਜਿਉਂਦਾ ਜਿਉਂਦਾ ਇੱਕ ਕੁੜੀ ਇਹਦੀ ਜ਼ਿੰਦਗੀ 'ਚ ਆਉਂਦੀ ਆ। ਜਿਹੜੀ ਕੁੜੀ ਇਹਦੀ ਜ਼ਿੰਦਗੀ 'ਚ ਆਉਂਦੀ ਆ, ਇਹ ਇਕੱਠੇ ਰਹਿਣ ਲੱਗ ਪੈਂਦੇ ਆ ਤੇ ਫਿਰ ਵਿਆਹ ਤੇ ਗੱਲਬਾਤ ਜਾਂਦੀ ਆ। ਵਿਆਹ ਤੇ ਗੱਲਬਾਤ ਜਾਣ ਤੋਂ ਬਾਅਦ ਧਰਮੇ ਦੇ ਘਰਦਿਆਂ ਦਾ ਇਹ ਕਹਿਣਾ ਕਿ ਅਸੀਂ ਕੁੜੀ ਨੂੰ ਬੈਠਾਲ ਕੇ ਪੁੱਛਿਆ, ਧਰਮੇ ਨੇ ਵੀ ਪੁੱਛਿਆ, ਭਾਈ ਜੇ ਤੇਰੀ ਕਿਤੇ ਗੱਲਬਾਤ ਕੋਈ ਹੈਗੀ ਤਾਂ ਮੈਨੂੰ ਦੱਸ ਦੇ, ਨਹੀਂ ਤਾਂ ਆਪਾਂ ਵਿਆਹ ਕਰਾਉਣਾ। ਕੁੜੀ ਕਹਿੰਦੀ ਜੀ ਮੈਂ ਤੇਰੀ ਤੇ ਤੂੰ ਮੇਰਾ, ਆਪਾਂ ਵਿਆਹ ਹੀ ਕਰਾਉਣਾ, ਆਪਾਂ ਹੋਰ ਕੁਝ ਨਹੀਂ। ਪਰ ਉਸ ਤੋਂ ਬਾਅਦ ਟਾਈਮ ਜਿਹੜਾ ਮੰਗੇ ਪਾ ਚੱਲਦਾ ਰਹਿੰਦਾ ਆ। ਟਾਈਮ ਚੱਲਦਾ ਚੱਲਦਾ ਇੱਕ ਦਿਨ ਕੁੜੀ ਕਾਫੀ ਲੈਣ ਜਾਂਦੀ ਹੈ ਤੇ ਉਹਦਾ ਫੋਨ ਬਾਹਰ ਰਹਿ ਜਾਂਦਾ ਗੱਡੀ ਦੇ ਵਿੱਚ। ਉਹ ਫੋਨ ਤੇ ਜਦੋਂ ਕਿਤੇ ਪਿਕਚਰਾਂ ਫਲੈਸ਼ ਹੁੰਦੀਆਂ ਆ, ਉਹ ਕੁੜੀ ਜਿਹੜੀ ਇੰਡੀਆ ਵਿਆਹੀ ਹੋਈ ਸੀਗੀ ਤੇ ਧਰਮੇ ਨੇ ਉਦੋਂ ਤਾਂ ਕੁਝ ਨਹੀਂ ਕਿਹਾ। ਫਿਰ ਕੁੜੀ ਨੂੰ ਹੌਲੀ ਹੌਲੀ ਉਹਨੂੰ ਪੁੱਛਣਾ ਸ਼ੁਰੂ ਕੀਤਾ ਤੇ ਫਿਰ ਉਹ ਗੱਲਬਾਤ ਉੱਥੇ ਆ ਕੇ ਮੁੱਕਦੀ ਆ ਕਿ ਜਿਹੜੇ ਚੂੜੇ ਡਸਟਬਿਨਾਂ 'ਚ ਸਿੱਟੇ ਜਾਂਦੇ ਆ ਨਾ ਦਿੱਲੀ, ਫਿਰ ਉਧਰ ਨੂੰ ਉਹ ਗੱਲਬਾਤ ਤੁਰਦੀ ਆ। ਫਿਰ ਧਰਮੇ ਨੇ ਗੱਲਾਂ ਗੱਲਾਂ ਦੇ ਵਿੱਚ ਜਦੋਂ ਉਹਨੂੰ ਪੁੱਛਣਾ ਤੇ ਗੱਲਬਾਤ ਵੱਧਦੀ ਆ। ਵਧਣ ਤੋਂ ਬਾਅਦ ਕੁੜੀ ਨੇ ਧਰਮੇ ਨੂੰ ਪੁਲਿਸ ਕੋਲ ਚਾਰਜ ਕਰਵਾ ਦਿੱਤਾ ਕਿ ਭਾਈ ਇਹਨੇ ਮੇਰੇ ਨਾਲ ਇਹ ਕੀਤਾ, ਇਹਨੇ ਮੇਰੇ ਨਾਲ ਉਹ ਕੀਤਾ, ਮੈਨੂੰ ਤੰਗ ਕਰਦਾ। ਤੇ ਧਰਮਾ ਪਹਿਲਾਂ ਹੀ ਅੱਕਿਆ ਪਿਆ ਸੀ ਇਹਨਾਂ ਗੱਲਾਂ ਤੋਂ। ਉਹ ਅੱਕਣ ਅੱਕਣ ਦੇ ਵਿੱਚ ਜੀ ਫਿਰ ਧਰਮੇ ਦਾ ਜਿੱਦਣ ਵੀ ਸੂਤ ਆਉਂਦਾ ਆ, ਪਰ ਉਹ ਸੂਤ ਆਉਣ ਤੋਂ ਪਹਿਲਾਂ ਮੈਂ ਇੱਕ ਗੱਲ ਦੱਸ ਦਵਾਂ ਕਿ ਇੱਕ ਡਰਾਮਾ ਰਚਿਆ ਜਾਂਦਾ। ਡਰਾਮਾ ਇਦਾਂ ਰਚਿਆ ਜਾਂਦਾ ਕਿ ਧਰਮਾ ਇੱਕ ਗੱਡੀ ਰੈਂਟ ਤੇ ਲੈਂਦਾ। ਰੈਂਟ ਤੇ ਗੱਡੀ ਲੈ ਕੇ ਉਹਦੇ ਵਿੱਚ ਇੱਕ ਚੱਪਲਾਂ ਰੱਖਦਾ, ਇੱਕ ਪਜਾਮਾ ਰੱਖਦਾ ਜਿਹਨੂੰ ਅਸੀਂ ਟਰੈਕ ਪੈਂਟ ਕਹਿੰਦੇ ਆ, ਤੇ ਇੱਕ ਆਪਣੀ ਝੱਗੀ 'ਚ ਰੱਖ ਰੁੱਖ ਕੇ ਗੱਡੀ 'ਚ ਖਲਾਰਾ ਪਾ ਕੇ ਉਹ ਗੱਡੀ ਨਿਆਗਰਾ ਫਾਲ ਛੱਡ ਕੇ ਭੱਜ ਜਾਂਦਾ। ਪਰ ਉੱਥੋਂ ਇਹ ਸਟੋਰੀ ਬਣਾ ਦਿੱਤੀ ਜਾਂਦੀ ਹੈ ਪੁਲਿਸ ਕੋ ਕਿ ਸੁਸਾਈਡ ਕਰ ਲਿਆ।
ਵੀ ਇਹਨੇ ਸੁਸਾਈਡ ਕਰ ਲਈ।
ਧਰਮੇ ਦੀ ਘਰ ਦੇ ਵੀ ਇਹੀ ਕਹਿੰਦੇ ਆ ਕਿ ਧਰਮੇ ਨੇ ਸੁਸਾਈਡ ਕਰ ਲਿਆ। ਪਰ ਜਿਹੜੀ ਕੁੜੀ ਸੀਗੀ ਉਹ ਪੀਲ ਪੁਲਿਸ ਕੋਲ ਦੁਬਾਰਾ ਦੁਬਾਰਾ ਜਾ ਕੇ ਇਹ ਗੱਲ ਕਹਿ ਰਹੀ ਸੀ ਕਿ ਧਰਮਾ ਮਰਿਆ ਨਹੀਂਗਾ, ਧਰਮਾ ਜੀਂਦਾ, ਧਰਮੇ ਨੇ ਮੈਨੂੰ ਮਾਰਨਾ ਆ। ਪੁਲਿਸ ਕਹਿੰਦੀ ਸੀ ਨਹੀਂ ਬਈ, ਸਾਡੇ ਰੈਕੋਰਡ ਦੇ ਵਿੱਚ ਇਹ ਸ਼ੂਟ ਹੁੰਦਾ, ਇਹ ਹੁੰਦਾ। ਪਰ ਉਹ ਇੱਕ ਦਿਨ ਫਿਰ ਉਹ ਕਾਲਾ ਦਿਨ ਆ ਹੀ ਜਾਂਦਾ ਮੰਗੇ ਭਾ। ਕੁੜੀ ਇੱਕ ਗੈਸ ਸਟੇਸ਼ਨ ਤੇ ਕੰਮ ਕਰਦੀ ਹੁੰਦੀ ਆ ਤੇ ਧਰਮਾ ਸ਼ਾਮ ਨੂੰ ਜਿਹੜਾ ਜੀ ਆਉਂਦਾ ਆ ਤੇ ਆ ਕੇ ਉਹ ਕੁੜੀ ਨੂੰ ਸ਼ੂਟ ਕਰਕੇ ਰਾਤ ਨੂੰ 10:20 ਮਿੰਟ ਤੇ ਉਹ ਫਰਾਰ ਹੋ ਜਾਂਦਾ, ਜਿਹੜਾ ਅੱਜ ਤੱਕ ਫੜਿਆ ਨਹੀਂ ਗਿਆ। ਤੇ ਪੀਲ ਪੁਲਿਸ ਨੇ ਹੁਣ ਉਹਦੇ ਤੇ ਜਿਹੜਾ ਇਨਾਮ ਰੱਖਿਆ ਸੀ ਉਹ ਜੁਲਾਈ ਤੱਕ ਹੈ ਮੇਰਾ ਖਿਆਲ।
ਨਹੀਂ, 3 ਜੂਨ ਤੱਕ ਆ। ਤੇ ਹੁਣ ਇੱਕ ਛੋਟੀ ਜਿਹੀ ਇੱਥੇ ਜਾਣ ਤੋਂ ਪਹਿਲਾਂ ਕਿ ਮੈਂ ਦੱਸ ਦਿਆਂ ਕਿ ਇੱਥੇ ਜਿਹੜਾ ਲਾਅ ਆ, ਲਾਅ ਕਿੰਨਾ ਕੁ ਕਮਜ਼ੋਰ ਆ, ਇਹਦੇ ਉੱਤੇ ਜਿਹੜੀ ਜਾਣਕਾਰੀ ਦੇਣੀ ਬਹੁਤ ਜ਼ਰੂਰੀ ਆ, ਕਿਉਂਕਿ ਜਿਹੜੀ ਘਟਨਾ ਏਅਰਪੋਰਟ ਤੇ ਵਾਪਰੀ ਆ ਉਹ ਵੀ ਰੁਕ ਸਕਦੀ ਸੀ।
3 ਜੂਨ।
ਕਿਉਂ?
ਹਾਂਜੀ,
ਕਿਉਂਕਿ ਉਹ ਜਿਹੜਾ 30 ਸਾਲ ਦਾ ਨੌਜਵਾਨ ਮਰਿਆ ਨਾ, ਉਹ ਪਹਿਲਾਂ ਵੀ ਗਨ ਦੇ ਨਾਲ ਅਰੈਸਟ ਹੋ ਚੁੱਕਾ ਆ ਔਰ ਅਰੈਸਟ ਹੋਣ ਤੋਂ ਬਾਅਦ ਉਹਨੂੰ ਸੜਕਾਂ ਤੇ ਫੇਰ ਖੁੱਲ੍ਹਾ ਛੱਡ ਦਿੱਤਾ ਗਿਆ ਆ। ਤੁਸੀਂ ਦੇਖੋ ਕਿ ਕਾਨੂੰਨ ਦੇ ਵਿੱਚ ਕਿਤੇ ਨਾ ਕਿਤੇ ਹੈਗੀ ਸੀ ਨਾ। ਤੇ ਦੂਜਾ ਗਨ ਕੰਟਰੋਲ ਨਾ ਹੋਣ ਕਰਕੇ ਦੂਜੀ ਘਟਨਾ ਘਟੀ ਜਿਹੜੀ ਆ, ਰਾਈਟ।
ਦੂਜੀ ਘਟਨਾ ਵਾਪਰੀ।
ਤੀਜੀ ਘਟਨਾ ਜਿਹੜੀ ਆ ਉਹ ਇੱਕ ਕਹਿ ਲਓ ਵੀ ਕਿਸੇ ਵੱਲੋਂ ਗੱਲ ਪੁਲਿਸ ਨੂੰ ਦੱਸੀ ਗਈ ਸਾਰੀ, ਉਹਦੇ ਉੱਤੇ ਯਕੀਨ ਨਾ ਕਰਨਾ। ਸੋ ਸਾਰੀਆਂ ਕਿਤੇ ਨਾ ਕਿਤੇ ਲੈਕ ਆਫ ਕਹਿ ਲਓ ਵੀ ਸਿਕਿਉਰਿਟੀ ਦੇ ਨਾਲ ਹੀ ਗੱਲਾਂ ਜਿਹੜੀਆਂ ਇਹ ਅਟੈਚ ਹੁੰਦੀਆਂ ਆ।
ਹਾਂਜੀ,
ਸੋ 27 ਅਪ੍ਰੈਲ, 28 ਅਪ੍ਰੈਲ ਨੂੰ ਵੋਟਾਂ ਆ, ਸੋ ਵੋਟ ਹੁਣ ਦੇਖ ਕੇ ਪਾਇਓ ਵੀ ਕਿੱਧਰ ਨੂੰ ਪਾਉਣੀ ਹੈ।
ਕਿੱਧਰ ਨੂੰ ਪਾਉਣੀ। ਇੱਕ ਗੱਲ ਹੋਰ ਤੁਹਾਡੇ ਨਾਲ ਹੀ ਜੋੜ ਦਿੰਦਾ ਮੰਗੇ ਪਾ, ਜਦੋਂ ਨਾ ਇਦਾਂ ਦੀਆਂ ਗੱਲਾਂ ਚੱਲਦੀਆਂ, ਇਦਾਂ ਦੀਆਂ ਗੱਲਾਂ ਦੇ ਵਿੱਚੋਂ ਹੋਰ ਬਹੁਤ ਗੱਲਾਂ ਨਿਕਲਦੀਆਂ। ਅਜੇ 6 ਮਹੀਨੇ ਪੁਰਾਣੀ ਇੱਕ ਗੱਲ ਆ ਕਿ ਸਕਾਰਬਰੋ ਦੇ ਵਿੱਚ ਇੱਕ ਵਿਅਕਤੀ ਵੱਲੋਂ ਰੋਂਗ ਸਾਈਡ, ਯਾਨੀ ਕਿ ਕਹਿ ਦਿੰਦੇ ਆ ਵਨ ਵੇ ਤੇ ਗੱਡੀ ਲਿਜਾ ਕੇ ਤਿੰਨ ਜਿਹੜੇ ਆ ਇਨੋਸੈਂਟ ਲੋਕਾਂ ਦਾ ਮਾਰ ਦਿੱਤਾ ਗਿਆ, ਕਤਲ ਕਤਲ ਕਰ ਦਿੱਤਾ ਗਿਆ।
ਆਪ ਵੀ ਮਰ ਗਿਆ ਸੀ?
ਨਹੀਂ ਜੀ, ਉਹ ਨਹੀਂ ਮਰਿਆ।
ਨਹੀਂ, ਇਹ ਮਰ ਗਿਆ ਸੀ ਕਹਿੰਦੇ ਉਹ ਵੀ। ਹੂੰ ਹੂੰ
ਨਹੀਂ, ਮੈਂ ਦੱਸਦਾ ਤੁਹਾਨੂੰ ਜੀ, ਰਵੀ ਉਸ ਮੁੰਡੇ ਦਾ ਨਾਂ ਜਿਹਨੇ ਇਹ ਜਿਹੜਾ ਜੀ ਕੀਤਾ ਸਾਰਾ ਕਾਂਡ। ਨਾ ਉਹਦੇ ਕੋਲ ਲਾਇਸੈਂਸ, ਨਾ ਉਹਦਾ ਪੱਕਾ ਕੋਈ ਐਡਰੈਸ। ਪੁਲਿਸ ਦੇ ਰੈਕੋਰਡ ਦੇ ਵਿੱਚ ਉਹ ਬੰਦਾ 7 ਵਾਰ ਇੱਕ ਸਾਲ ਦੇ ਵਿੱਚ ਫੜਿਆ ਗਿਆ ਤੇ 7 ਵਾਰ ਉਹਨੂੰ ਛੱਡਿਆ ਗਿਆ, ਤੇ ਜਦੋਂ ਪੁਲਿਸ ਉਹਨੂੰ ਚੇਸ ਕਰਨ ਲੱਗਦੀ ਆ ਤੇ ਉਹ ਮੂਹਰੇ ਜਾ ਕੇ ਜੀ ਤਿੰਨ ਬੰਦਿਆਂ ਨੂੰ ਮਾਰ ਦਿੰਦਾ ਆ। ਆਹ ਤੇ ਸਾਡੇ ਇੱਥੇ ਦੇ ਲਾਅ ਆ। ਜੇ ਹੁਣ 28 ਤਰੀਕ ਨੂੰ ਮੰਗੇ ਨੇ ਜਿੱਦਾਂ ਕਿਹਾ ਨਾ ਕਿ ਵੋਟਾਂ ਪਾਓ, ਸਮਝ ਸੋਚ ਕੇ ਆਪਣੀ ਵੋਟ ਦਾ ਇਸਤੇਮਾਲ ਕਰਿਓ, ਕੋਸ਼ਿਸ਼ ਕਰਿਓ ਕਿ ਅਸੀਂ ਇਹਨਾਂ ਚੀਜ਼ਾਂ ਚੋਂ ਬਾਹਰ ਨਿਕਲੀਏ। ਕੱਲ੍ਹ ਨੂੰ ਜਿਹੜੇ ਆਉਣ ਵਾਲੇ ਸਾਡੇ ਬੱਚੇ ਆ, ਕਿ ਸਾਨੂੰ ਉਹ ਇਹ ਨਾ ਕਹਿਣ ਕਿ ਭਾਈ ਸਾਡੇ ਲਈ ਤੁਸੀਂ ਆਹ ਕੀ ਕਰਕੇ ਚੱਲੇ ਸੀ। ਇਹ ਸੀ ਸਾਡਾ ਇੱਕ ਛੋਟਾ ਜਿਹਾ ਪ੍ਰੋਗਰਾਮ ਮੇਰੇ ਤੇ ਮੰਗੇ ਵੀਰੇ ਵੱਲੋਂ। ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਸ ਤਰ੍ਹਾਂ ਦੇ ਹੋਰ ਪ੍ਰੋਗਰਾਮ ਜਿਹੜੇ ਤੁਸੀਂ ਦੇਖਦੇ ਰਹੋਗੇ।
ਬਿਲਕੁਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।